ਤੁਹਾਡੀ ਪਹਿਲਾਂ ਦੱਸੋ, ਤੁਹਾਡੀ ਡਿਊਟੀ ਲੱਗੀ ਨਾ, ਤੁਹਾਨੂੰ ਫੋਨ ਕੀਤਾ, ਤੁਸੀਂ ਆਏ। ਜੇ ਸਰਪੰਚ ਵਿਚਾਲੇ ਖੜੋਤਾ ਆਇਆ ਹੈ, ਉਹਦੇ ਵੱਲੋਂ ਤੁਸੀਂ ਗੱਲ ਨਹੀਂ ਸੁਣੀ ਤੇ ਤੁਸੀਂ ਆ ਕੇ ਸਰਪੰਚ ਦੇ ਥੱਪੜ ਮਾਰ ਦਿਓ। ਦੱਸੋ ਕਿਹੜੀ ਕਿਤਾਬ ਵਿੱਚ ਲਿਖਿਆ?
ਨਹੀਂ ਹੈਗੀ ਯਾਰ।
ਕਿਉਂ ਥੱਪੜ ਕਿਉਂ ਮਾਰਿਆ ਯਾਰ? ਇਹ ਕਿਉਂ ਥੱਪੜ ਕਿਉਂ ਮਾਰਿਆ ਫਿਰ? ਤੁਸੀਂ ਇਹ ਕਿੱਦਾਂ ਗੱਲ ਜਾਂਦੇ ਦੱਸੋ?
ਓ ਯਾਰ,
ਮੈਂ ਤੁਹਾਨੂੰ ਕਹਿੰਦਾ ਤੁਹਾਡਾ ਸੀਨੀਅਰ ਅਫਸਰ ਕਿਹੜਾ ਜਿਹੜਾ ਤੁਹਾਨੂੰ ਇਹ ਕਹਿੰਦਾ ਵੀ ਸਰਪੰਚ ਦੇ ਥੱਪੜ ਮਾਰੋ?
ਦਾਰੂ ਵੀ ਪੀਤੀ ਹੈ, ਮੈਨੂੰ ਲੱਗਦਾ ਇਹਨੇ ਦਾਰੂ ਵੀ ਪੀਤੀ ਹੈ,
ਹਾਂ, ਲੱਗਾ
ਨੁਮਾਇੰਦਾ ਚੁਣਿਆ ਹੋਇਆ ਪਿੰਡ ਦਾ, ਜੇ ਜਨਤਾ ਨੇ ਚੁਣਿਆ ਨਾ, ਐਵੇਂ ਨਹੀਂ ਅਸੀਂ ਬਣ ਗਏ।
ਦਾਰੂ ਵੀ ਪੀਤੀ ਹੈ ਤੇਰੀ, ਦਾਰੂ ਵੀ ਪੀਤੀ ਹੈ ਤੇਰੀ,
ਪੀਤੀ ਆ, ਪੀਤੀ ਆ, ਪੱਕੀ ਪੀਤੀ ਹੈ।
ਓਏ ਸਰਪੰਚ ਸਾਹਿਬ, ਦਾਰੂ ਦਾ
ਤੇਰੀ ਦਾਰੂ ਵੀ ਪੀਤੀ ਹੈ ਹੁਣ।
ਇਹ ਕੀ ਮਤਲਬ ਹੋਇਆ?
ਓ ਦਾਰੂ ਦਾ ਮੈਂ ਨੇੜੇ ਨਹੀਂ ਜਾਂਦਾ, ਦਾਰੂ ਪੀਤੇ।
ਚਾਹੇ ਪੀਤੀ ਤੇਰੀ ਨਹੀਂ ਪੀਤੀ ਯਾਰ, ਤੈਨੂੰ ਅਸੀਂ ਇਹ ਗੱਲ ਕਹਿੰਦੇ ਵੀ ਥੱਪੜ ਮਾਰਨ ਦਾ ਤੇਰਾ ਕੀ ਰਾਈਟ ਬਣਦਾ?
ਇੱਕ ਸਰਪੰਚ ਕੱਲਾ ਹੁੰਦਾ ਨਾ ਤਾਂ ਅਸੀਂ ਕਹਿੰਦੇ ਇੰਨੀ ਪੰਚਾਇਤ ਖੜੀ ਹੈ ਤੇ ਪੰਚਾਇਤ ਵੇਂਦੀ ਪਈ ਹੈ।
ਰਾਈਟ ਕਿਸੇ ਦੇ ਵੀ ਨਹੀਂ ਮਾਰ ਸਕਦਾ ਇਹ,
ਹਾਂ,
ਕਿਸ ਤੇ
ਓ ਯਾਰ,
ਕਿਸੇ ਦੇ ਵੀ ਨਹੀਂ ਤੁਸੀਂ ਮਾਰ
ਮਾਰਿਆ ਹੈ?
ਕੋਈ ਗੱਲ ਨਹੀਂ ਹੈਗੀ ਜੀ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਸਕਦੇ ਥੱਪੜ।
ਕਿਉਂ ਨਹੀਂ? ਕਿਸ ਤਰ੍ਹਾਂ ਦੀ ਗੱਲ ਆ? ਪਬਲਿਕ ਝੂਠ ਮਾਰ ਰਹੀ ਹੈ?
ਮੈਂ ਡਰਾਈਵਰੀ ਕਰਦਾ ਆਲ ਇੰਡੀਆ।
ਕੀ ਮਤਲਬ ਹੋਇਆ?
ਮਾਰਦੀ ਪਈ ਯਾਰ।
ਓਏ ਬਾਹਰ ਮਸ ਮਾੜਾ ਜਿਹਾ
ਸਰਪੰਚ ਸਾਹਿਬ, ਕੀ ਮਸਲਾ ਹੋਇਆ?
ਓ ਯਾਰ, ਤੂੰ ਤਾਂ ਕਹਿਣਾ ਯਾਰ,
ਹੁੰਦਾ ਮੈਂ ਕੋਲੇ ਹੀ ਸੀ ਨਾ,
ਉਹ
ਤੇਰੇ ਤਾਂ
ਮੈਂ ਹੀ
ਸਰਪੰਚ ਸਾਹਿਬ, ਕੀ ਮਸਲਾ?
ਯਾਰ ਮੈਂ ਨਾ ਇਹਨਾਂ ਨੂੰ
ਬੱਚੇ ਪੜ੍ਹਦੇ ਨੇ ਸੀ।
ਹਜੇ ਬਾਹਰ ਤੇ
ਬੁਲਾਇਆ ਹੈਗਾ, ਬੁਲਾਇਆ ਤੇ ਜਦੋਂ ਮੈਂ ਅੰਦਰ ਗਿਆ ਇਹਨੇ ਮੇਰੇ ਮਗਰੋਂ ਮਾਰਤੀ, ਨਾਲ ਲਗੋ ਥੱਪੜ ਮਾਰਤਾ ਮੇਰੇ।
ਅੱਛਾ, ਕਿਹਨੇ ਮਾਰਿਆ?
ਇੱਕ ਵਾਰੀ ਦੱਸੋ ਇਹ
ਕਿਹਨੇ ਮਾਰਿਆ?
ਇਹ ਹੈਗੇ ਆ, ਕੀ ਨਾਮ
ਆਹ ਦੇਖੋ ਜਿਹੜਾ ਮੁਲਾਜ਼ਮ ਹੈ ਜੀ, ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ, ਕਰਦਾ ਕੋਈ ਘਰੇਲੂ ਮਸਲਾ ਸੀਗਾ।
ਅੱਛਾ,
ਉਹ ਇੱਕ ਮਿੰਟ ਜੀ, ਇੱਕ ਮਿੰਟ,
ਇੱਕ ਮਿੰਟ ਭਾਈ, ਇੱਧਰ ਆਓ। ਉਹ ਵੀਰ,
ਇੱਕ ਮਿੰਟ ਜੀ, ਇੱਕ ਮਿੰਟ, ਇਹ ਕੰਮ ਨਹੀਂ।
ਕੋਈ ਜਿਹੜਾ ਸੀਨੀਅਰ ਅਫਸਰ ਬੁਲਾ ਲਓ, ਅਸੀਂ ਜਾਣਦੇ ਹਾਂ ਕਿ ਸਾਨੂੰ ਕੋਈ ਇਤਰਾਜ਼ਗੀ ਨਹੀਂ।
ਮੋਤਬਾਰ ਬੰਦੇ
ਹਾਂ, ਕੋਈ ਪਿੰਡ ਦਾ ਅਸੀਂ ਚੁਣਿਆ ਨੁਮਾਇੰਦੇ ਹਾਂ, ਕੋਈ ਐਵੇਂ ਨਹੀਂ ਹੈ। ਜੇ ਸਾਨੂੰ ਪਬਲਿਕ ਨੇ ਚੁਣਿਆ ਤੇ ਜੇ ਕਿਸੇ ਦੇ ਘਰ ਦੇ ਘਰੇਲੂ ਚ ਰੋਲਾ ਸੀਗਾ ਤੇ ਤੁਹਾਨੂੰ ਬੁਲਾਇਆ ਤੇ ਸਰਪੰਚ ਸਾਹਿਬ ਵੀ ਆਏ ਸੀ, ਪਰ ਸਰਪੰਚ ਨੂੰ ਕਿਸੇ ਤਰ੍ਹਾਂ ਦਾ ਥੱਪੜ ਮਾਰਨਾ ਬਿਲਕੁਲ ਰਾਈਟ ਨਹੀਂ ਬਣਦਾ।
ਨਾਮ ਪੁੱਛ ਕੀ ਇਹਦਾ? ਮੀਡੀਆ ਵਾਲੇ ਬੁਲਾ ਲਓ ਯਾਰ, ਮੀਡੀਆ ਵਾਲੇ ਬੁਲਾਓ।
ਇਹ ਕਿਹੜੀ ਤੁਸੀਂ ਕਿਤਾਬ ਵਿੱਚ ਲਿਖਿਆ ਵੀ ਜਿਹੜਾ ਤੁਸੀਂ ਮੋਤਬਰ ਬੰਦੇ ਥੱਪੜ ਮਾਰ ਦੋਗੇ?
ਮੀਡੀਆ ਹੁਣੇ ਛਾਪ ਜਾਂਦੀ। ਤੂੰ ਦੱਸ, ਸਾਰੀ ਗੱਲਬਾਤ ਦੱਸ, ਕੀ ਜ਼ਿਕਰ ਸੀ?
ਉਹ ਮੈਂ ਅਸੀਂ ਦੋਨੇ ਹੀ ਸੀ।
ਹਾਂ
ਪਹਿਲੀ ਗੱਲ ਤਾਂ ਕੋਈ ਉਹਨੇ ਕੋਈ ਕਿਸ ਤਰ੍ਹਾਂ ਦੀ ਕੋਈ ਗਲਤੀ ਵੀ ਕੀਤੀ ਤਾਂ ਪਹਿਲੀ ਗੱਲ ਤਾਂ ਪਿਆਰ ਤੋਂ ਸਮਝਾਉਣ ਸਮਝਾਉਣ ਦੀ ਕੋਸ਼ਿਸ਼ ਕਰ ਸਕਦੇ ਜੇ, ਥੱਪੜ ਨਹੀਂ ਮਾਰ ਸਕਦੇ।
ਉਹ ਸਭ ਯਾਰ ਗਲਤ ਫਹਿਮੀ ਆ ਉਹਦੇ ਕੋਲ ਆ ਕਾਪਾ ਹੈ।
ਗਲਤ ਭਾਵੇਂ ਹੋ ਗਏ, ਥੱਪੜ ਮਾਰਨ ਦਾ ਕੀ ਅਧਿਕਾਰ ਆ ਦੱਸੋ?
ਤੁਸੀਂ ਦੱਸੋ ਵੀ ਆਹ ਕਾਪਾ ਹੈਗਾ
ਇਹ ਜੋ ਮਰਜ਼ੀ ਕਰਦਾ ਯਾਰ, ਆਪਣੇ ਘਰ ਦੇ ਤੇ ਪਿਆ।
ਓ ਯਾਰ ਹੁਣ ਇਹ ਕਿਹਦੇ ਕੋਲੇ ਕਾਪਾ ਸੀ?
ਦੱਸੋ, ਘਰ ਦੇ ਵਿੱਚ ਘਰੇਲੂ ਦਾ ਮਸਲਾ ਹੈ, ਚਲੋ ਤੁਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ, ਤੁਸੀਂ ਆਏ ਜੀ।
ਇੱਕ ਕੱਲਾ ਸਰਪੰਚ, ਮੇਰੀ ਗੱਲ ਸੁਣ, ਕੱਲਾ ਸਰਪੰਚ ਹੁੰਦਾ ਤਾਂ ਆਖਦੇ- ਅਸੀਂ ਸਾਰੇ ਤਿੰਨ ਚਾਰ ਜਣੇ ਖੜੇ ਆ।
ਹੁਣ ਬੜੀ ਪੰਚਾਇਤ
ਹਾਂ, ਪੰਚਾਇਤ ਹੈ ਕੋਲੇ, ਤੂੰ ਸਾਡੇ ਕੋਲੇ ਹੁਣ ਤੂੰ ਛੋੜ
ਲੈ ਦੱਸੋ, ਭਰੀ ਪੰਚਾਇਤ ਦੇ ਵਿੱਚ ਥੱਪੜ ਮਾਰਤਾ ਲੋ।
ਉਹ ਨਹੀਂ ਯਾਰ, ਇਹ ਕੋਈ ਗੱਲ ਨਹੀਂ ਹੈ।
ਦੇਖੋ, ਸਮਾਜਿਕ ਦੇ ਵਿੱਚ ਇੱਕ ਆਹ ਵੇਖੋ ਜਿੰਨੀ ਜਨਤਾ ਸੁਣ ਰਹੀ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਪੱਪੂ ਰਾਮ ਇੰਚਾਰਜ।
ਪੱਪੂ ਰਾਮ ਜੀ, ਪੱਪੂ ਰਾਮ, ਪਿੰਡ ਪੱਪੂ ਰਾਮ ਜੀ।
ਰਾਮ ਹੈ ਜੀ।
ਪਿੰਡ ਕਿਹੜਾ? ਨਹੀਂ
ਨਹੀਂ, ਡਿਊਟੀ ਇੱਕ ਸੌ ਬਾਰਾਂ ਤੇ ਕੰਪਲੇਨ ਦੇ ਕਰਦੇ ਆ ਜੀ। ਕਰਨ ਵੇ ਦੇਖੋ, ਸਾਡੀ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪੰਚਾਇਤ ਹੋ ਜਾਵੇ ਨਾ, ਜੇ ਕਿਸੇ ਇਨਸਾਨ ਨੇ ਗਲਤੀ ਕੀਤੀ ਹੈ, ਕਿਸੇ ਨੇ ਗਲਤੀ ਕੀਤੀ ਨਾ, ਤੇ ਅਸੀਂ ਪੰਚਾਇਤ ਦੇ ਵਿੱਚ ਉਹਨੂੰ ਥੱਪੜ ਮਾਰਨ ਦੀ ਵੀ ਨਹੀਂ ਇਜਾਜ਼ਤ ਦਿੰਦੇ, ਫਿਰ ਦੁਬਾਰਾ ਉਹਦੀ ਗਲਤੀ ਤੇ ਥੱਪੜ ਮਾਰ, ਫਿਰ ਵੀ ਸੋਚਦੇ ਹੁੰਦੇ ਆ।
ਉਹ ਨਹੀਂ ਵੀਰੇ, ਮੈਂ ਇਹਨੂੰ ਟੰਗੂਗਾ ਨਾ। ਹੂੰ। ਉਹ ਸਿਟੀ ਵਨ ਨੂੰ ਫੋਨ ਲਾਈ ਐਸਐਚਓ ਨੂੰ।
ਪੂਰਾ ਮਸਲਾ ਕੀ ਹੈ?
ਮਸਲਾ ਯਾਰ ਇਹ ਦੋਨਾਂ ਜੀਆਂ ਦਾ ਆਪਸ ਵਿੱਚ ਹੀ ਹੈਗਾ ਸੀਗਾ ਤੇ ਮੈਨੂੰ ਬੁਲਾਇਆ ਇਧਰੋਂ ਇਹ ਪਤਾ।
ਤੁਸੀਂ ਤੁਸੀਂ ਸਰਪੰਚ ਹੋ?
ਹਾਂ, ਮੈਂ ਸਰਪੰਚ ਹੈਗਾ ਤੇ ਇਹਨਾਂ ਨੂੰ ਬੁਲਾ, ਇਹਨਾਂ ਨੂੰ ਕਿਸੇ ਕੰਪਲੇਂਟ ਕੀਤੀ ਇੱਕ ਸੌ ਬਾਰਾਂ ਤੇ, ਇਹ ਆਏ ਨੇ, ਮੈਂ ਅੰਦਰੋਂ ਉਹਨੂੰ ਲੈ ਕੇ ਆਈ ਜਾਂਦਾ ਤੇ ਇਹਨੇ ਮੇਰੇ ਥੱਪੜ ਮਾਰਤਾ ਮਗਰੋਂ।
ਅੱਛਾ, ਕੀ ਨਾਮ ਇਹਨਾਂ ਦਾ?
ਹਾਂ, ਮੈਂ ਅਸੀਂ ਕੋਲ ਹੈ।
ਇਹਦਾ ਨਾਂ ਹੀ ਪੱਪੂ ਰਾਮ ਜੀ।
ਅੱਛਾ, ਤੁਸੀਂ ਸਰਪੰਚ ਸਾਹਿਬ ਕੀ ਕੀ ਗੱਲਬਾਤ?
ਦੇਖੋ ਜੀ, ਪਹਿਲੀ ਗੱਲ ਤਾਂ ਜੋ ਇਹਨਾਂ ਨੇ ਇਹ ਗੱਲ ਕੰਮ ਕੀਤਾ ਨਾ, ਬਿਲਕੁਲ ਹਦਕਾਰ ਨਹੀਂ ਕਿਸੇ ਮੁਲਾਜ਼ਮ ਨੂੰ ਵੀ, ਕਿਉਂਕਿ ਚਲੋ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ, ਕਰਦਾ ਘਰੇਲੂ ਮਸਲਾ ਹੈ, ਉੱਥੇ ਜੇ ਤੁਸੀਂ ਮੋਤਬਰ ਦੇਖੋ, ਜੇ ਸਰਪੰਚ ਸਾਹਿਬ ਵੀ ਆਇਆ, ਮੋਤਬਰ ਆਇਆ, ਤਾਂ ਮੁਲਾਜ਼ਮ ਵੀ ਆਇਆ, ਪਰ ਉਹਦੇ ਆਉਣ ਨੂੰ ਕਿਸੇ ਨੂੰ ਥੱਪੜ ਮਾਰਨ ਦਾ ਹੱਕ ਨਹੀਂ ਬਣਦਾ। ਗੁਰਦੇਵ ਸਿੰਘ ਬੱਗੂ ਜੀ, ਊਧਮ ਸਿੰਘ ਨਗਰ ਦੇ ਸਰਪੰਚ ਜੀ।
ਅੱਛਾ, ਕੀ ਹੋਇਆ ਕੀ ਅੱਜ?
ਹਾਂਜੀ, ਦੇਖੋ ਜੀ, ਘਰ ਦਾ ਘਰੇਲੂ ਮਸਲਾ ਸੀ। ਹੁਣ ਜੇ ਘਰ ਦਾ ਮਸਲਾ ਹੋਊਗਾ, ਸਰਪੰਚ ਸਾਹਿਬ ਨੂੰ ਤਾਂ ਬੁਲਾਉਣਗੇ ਹੀ ਬੁਲਾਉਣਗੇ। ਸਰਪੰਚ ਸਾਹਿਬ ਆਦੇ ਕੰਮ ਕਾਰ ਛੱਡ ਕੇ ਸਪੈਸ਼ਲ ਉੱਥੇ ਬਣਾ ਦੇ ਮਸਲੇ 'ਚ ਗਿਆ ਘਰੇਲੂ ਕੰਮ ਦੇ ਵਿੱਚ। ਉਹ ਤੇ ਮੌਕੇ ਤੇ ਉਹਨਾਂ ਇੱਕ ਸੌ ਬਾਰਾਂ ਤੇ ਵੀ ਕੰਪਲੇਂਟ ਕੀਤੀ ਹੋਈ ਸੀ ਜੀ।
ਮੌਕੇ ਤੇ ਪੁਲਿਸ ਵੀ ਪਹੁੰਚ ਗਈ। ਇਹ ਸਰਪੰਚ ਸਾਹਿਬ ਸਗੋਂ ਜਦੋਂ ਇਹ ਪੁਲਿਸ ਵਾਲੇ ਮੁਲਾਜ਼ਮ ਉਤਰਿਆ, ਉਹਨਾਂ ਨੂੰ ਇੰਨੀ ਸਰਪੰਚ ਸਾਹਿਬ ਨੇ ਤਮੀਜ਼ ਨਾਲ ਬੋਲਿਆ ਵੀ ਆਓ ਸਰ, ਆਓ ਸਰ ਕਿਹਾ ਉਹਨਾਂ ਨੇ ਸਰਪੰਚ ਸਾਹਿਬ ਨੇ, ਤੇ ਉਤਰਦੇ ਸਰ ਅੰਦਰ ਲੈ ਕੇ ਗਏ। ਜਦੋਂ ਵਾਪਸੀ ਨਿਕਲੇ ਤਾਂ ਪਿੱਛੋਂ ਵੱਟ ਕੇ ਮਾਰੀ ਜੀ ਚਪੇੜ। ਦੱਸੋ ਵੀ ਕੋਈ ਰਾਈਟ ਬਣਦਾ ਚਪੇੜ ਮਾਰਨ ਦਾ ਸਰਪੰਚ ਸਾਹਿਬ ਨੂੰ? ਫਿਰ ਕਹਿੰਦੇ ਆ ਮੈਨੂੰ ਪਤਾ ਨਹੀਂ ਸੀਗਾ ਤੁਸੀਂ ਸਰਪੰਚ ਦੇ। ਮੰਨ ਲਓ ਤੁਹਾਨੂੰ ਪਤਾ ਸਰਪੰਚ ਨਹੀਂ ਹੈਗੇ ਆ, ਤੇ ਆਮ ਵੀ ਤੁਸੀਂ ਪਬਲਿਕ ਨੂੰ ਕਿਵੇਂ ਚਪੇੜ ਮਾਰ ਦੋਗੇ ਜੀ? ਇਹ ਕਿਹੜੇ ਕਾਨੂੰਨ ਦੀ ਕਿਤਾਬ ਵਿੱਚ ਲਿਖਿਆ ਹੈ? ਇਹ ਤੋਂ ਤਾਂ ਸਰਕਾਰ ਕਹਿੰਦੀ ਵੀ ਇਨਸਾਫ ਮਿਲੂਗਾ, ਕਾਹਦਾ ਇਨਸਾਫ ਹੈ ਜੀ? ਫਿਰ ਜੇ ਇਹ 'ਚ ਅਸੀਂ ਫਿਰ ਦੂਸਰੀ ਗੱਲ ਸੁਣੋ ਸਰ, ਜਿਹੜੀ ਉਹਨਾਂ ਚਪੇੜ ਮਾਰੀ ਹੈ ਨਾ, ਉਸ ਤੋਂ ਬਾਅਦ ਉਹ ਬੜੇ ਬਦਤਮੀਜ਼ੀ ਨਾਲ ਹੀ ਬੋਲਿਆ, ਕਿਉਂਕਿ ਉਦੋਂ ਜੋ ਪੰਚਾਇਤ ਸੀ ਨਾ ਮੌਕੇ ਤੇ, ਮੇਰੇ ਹਿਸਾਬ ਨਾਲ ਕੋਈ ਪੰਜ ਸੱਤ ਦਸ ਜਣੇ ਹੋਣਗੇ ਮੌਕੇ ਦੀ ਪੰਚਾਇਤ, ਪੰਚਾਇਤ ਦੇ ਵਿੱਚ ਮਾਰਿਆ, ਕੋਈ ਇਹ ਨਹੀਂ ਇਕੱਲੇ ਨੂੰ ਮਾਰਿਆ ਸਾਈਡ ਤੇ, ਭਰੀ ਪੰਚਾਇਤ 'ਚ ਮਾਰਿਆ। ਫਿਰ ਅਸੀਂ ਉੱਪਰ ਜਦੋਂ ਕੱਟ ਕਰਿਆ, ਉਸ ਤੋਂ ਬਾਅਦ ਥੋੜਾ ਢਿੱਲਾ ਪਿਆ ਵੀ ਇਹਨੂੰ ਪਤਾ ਲੱਗ ਗਿਆ ਵੀ ਉਰੂਪ ਪਿੰਡ ਦੇ ਕਾਫੀ ਯਾਰ ਪਬਲਿਕ ਇਕੱਠੀ ਹੋ ਜਾਂਦੀ। ਅਸੀਂ ਚਾਹੁੰਦੇ ਇਨਸਾਫ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਅਗਰ ਮੌਕੇ ਤੇ ਐਸਓ ਸਾਹਿਬ ਪਹੁੰਚੇ, ਜੇ ਮੌਕੇ ਤੇ ਇਸ ਟਾਈਮ ਪਰਚਾ ਨਹੀਂ ਕੱਢਦੇ ਤੁਰੰਤ ਹੁਣੇ, ਜੇ ਕਿਸੇ ਤਰ੍ਹਾਂ ਦੀ ਜਿਹੜੀ ਕਾਰਵਾਈ ਨਹੀਂ ਕਰਦੇ ਤਾਂ ਅਸੀਂ ਇਸ ਟਾਈਮ ਇੱਥੇ ਦਰ- ਦਰੀਆਂ ਵਿਛਾ ਕੇ ਧਰਨਾ ਲਾਵਾਂਗੇ ਜੀ, ਤੇ ਅਸੀਂ ਪਬਲਿਕ ਦੇ ਜਿਹੜਾ ਵੀ ਬਣੇਗਾ ਕਾਰਵਾਈ ਮੰਗਦੇ ਆ ਜੀ, ਬਸ ਮੇਨ ਜੋ ਹੈ ਜੀ।
ਬਿਲਕੁਲ ਬਿਲਕੁਲ, ਚੌਂਕੀ ਬੰਦ ਕਰਾਓ ਯਾਰ ਇੱਥੇ।
ਹਾਂਜੀ, ਬਾਕੀ।
ਸਾਡੇ ਅੱਜ ਸੀਡ ਫਾਰਮ ਏਰੀਏ 'ਚ ਇੱਕ ਇੱਕ ਦੋ ਤੇ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਮਸੂਲ ਹੋਈ ਸੀ, ਜਿਸ ਤੇ ਸਾਡੀ ਅ, ਪੁਲਿਸ ਪਾਰਟੀ ਏਐਸਆਈ ਪੱਪੂ ਰਾਮ ਤੇ ਉਹਦੇ ਨਾਲ ਮੁਲਾਜ਼ਮ ਜਿਹੜੇ ਹੈਗੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਕੋਈ ਮਿਸਅੰਡਰਸਟੈਂਡਿੰਗ ਤਹਿਤ ਮੌਕੇ ਦੇ ਮੌਜੂਦਾ ਸਰਪੰਚ ਦੇ ਨਾਲ ਕੋਈ ਉਹਨਾਂ ਦੀ ਗਲਤਫਹਿਮੀ ਜਾਂ ਉਹਨਾਂ ਨੇ ਹੱਥੋਂ ਪਾਈ ਕੀਤੀ, ਜਿਸ ਸੰਬੰਧੀ ਅਸੀਂ ਉਹਦਾ ਬਣਦਾ ਮੌਕੇ 'ਤੇ ਹੀ ਪਹੁੰਚ ਕੇ ਸਾਰੀ ਜਿਹੜੇ ਦੋਨੇ ਧਿਰਾਂ ਦੇ ਗੱਲਬਾਤ ਸੁਣ ਕੇ ਜਿਹੜਾ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ, ਜਿਸ 'ਚ ਉਹਦਾ ਹੁਣੇ ਉਹਨਾਂ ਡਿਪਾਰਟਮੈਂਟਲ ਐਕਸ਼ਨ ਇਨੀਸ਼ੀਏਟ ਕਰਕੇ ਤੇ ਉਹਨੂੰ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।